ਸੱਜਣ ਸੱਚਾ ਪਾਤਿਸਾਹੁ, ਸਿਰ ਸਾਹਾਂ ਦੈ ਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸੱਜਣ ਸੱਚਾ ਪਾਤਿਸਾਹੁ, ਸਿਰ ਸਾਹਾਂ ਦੈ ਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਤੀਜਾ। ਦੋ ਤੁਕੇ। ਸਤਿਗੁਰ ਮਿਲਿਐ ਉਲਟੀ ਭਈ ਭਾਈ। ਜੀਵਤ ਮਰੈ ਤਾ ਬੂਝ ਪਾਏ। ਸੋ ਗੁਰੂ ਸੋ ਸਿੱਖ ਹੈ ਭਾਈ। ਜਿਸ ਜੋਤੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਤੀਜਾ ਦੋ ਤੁਕੇ। ਸਤਿਗੁਰ ਮਿਲਿਐ ਉਲਟੀ ਪਈ ਭਾਈ। ਜੀਵਤ ਮਰੈ ਤਾਂ ਬੂਝ ਪਾਏ। ਸੋ ਗੁਰੂ ਸੋ ਸਿੱਖ ਹੈ ਭਾਈ, ਜਿਸ ਜੋਤੀ ਜੋਤ ਮਿਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀਓ, ਅੱਜ ਅੰਮ੍ਰਿਤ ਵੇਲੇ ਦੇ ਪਾਵਨ ਪਵਿੱਤਰ ਦੀਵਾਨਾਂ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਦੇ ਵੱਲੋਂ ਸਮੁੱਚੀ ਮਨੁੱਖਤਾ ਦੇ ਭਲੇ ਵਾਸਤੇ, ਕਲਿਆਣ ਵਾਸਤੇ ਗੁਰਸ਼ਬਦ ਰੂਪ ਦੇ ਵਿੱਚ ਜਿਸ ਪਾਵਨ ਪਵਿੱਤਰ ਸ੍ਰੀ ਹੁਕਮਨਾਮਾ ਸਾਹਿਬ ਜੀ ਦੀ ਬਖਸ਼ਿਸ਼ ਸਾਨੂੰ ਸਾਰਿਆਂ ਨੂੰ ਪ੍ਰਾਪਤ ਹੋਈ ਹੈ, ਇਹ ਪਾਵਨ ਸ਼ਬਦ ਰਾਗ ਸੋਰਠ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਪਾਵਨ ਪਵਿੱਤਰ ਸ਼ਬਦ ਹੈ। ਗੁਰ ਪਰਮੇਸ਼ਰ ਦੀ ਕਿਰਪਾ ਰਹਿਮਤ ਸਦਕਾ ਆਪ ਸਰਬੱਤ ਸੰਗਤ ਮਾਈ ਭਾਈ ਬਹੁਤ ਹੀ ਸ਼ਰਧਾ, ਬਹੁਤ ਹੀ ਪ੍ਰੇਮ ਦੇ ਨਾਲ ਇਸ ਪਾਵਨ ਪਵਿੱਤਰ ਸ਼ਬਦ ਦੀ ਕਥਾ ਵਿਚਾਰ ਸਰਵਣ ਕਰ ਰਹੇ ਹੋ। ਭਲਿਆਂ ਦੇ ਸਰਤਾਜ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਸ੍ਰੀ ਗੋਬਿੰਦਵਾਲ ਸਾਹਿਬ ਵਿਖੇ ਨਿਵਾਸ ਕਰ ਰਹੇ ਹਨ। ਸੰਸਾਰ ਦੇ ਸਮੁੱਚੇ ਜੀਵਾਂ ਨੂੰ ਗਰੀਬ ਨਿਵਾਜ ਆਪਣੇ ਪਾਵਨ ਪਵਿੱਤਰ ਦਰਸ਼ਨ ਬਖਸ਼ਿਸ਼ ਕਰਦੇ ਹਨ। ਸਤਿਗੁਰੂ ਪਾਤਸ਼ਾਹ ਜੀ ਆਪਣਾ ਪਾਵਨ ਪਵਿੱਤਰ ਉਪਦੇਸ਼ ਸਾਰੀ ਸੰਗਤ ਨੂੰ ਬਖਸ਼ਿਸ਼ ਕਰ ਰਹੇ ਹਨ। ਕੋਈ ਅਮੀਰ ਆਵੇ, ਕੋਈ ਗਰੀਬ ਆਵੇ, ਪੜ੍ਹਿਆ ਆਵੇ, ਅਨਪੜ੍ਹਿਆ ਆਵੇ, ਕੋਈ ਊਚ ਨਾ ਊਚ ਜਾਤ ਦਾ ਆਵੇ, ਭਾਵੇਂ ਕੋਈ ਨੀਚ ਜਾਤ ਦਾ ਆਵੇ, ਮਹਾਰਾਜ ਕਿਸੇ ਦੇ ਵਿੱਚ ਭੇਦ ਨਹੀਂ ਕਰਦੇ। ਬਿਨਾਂ ਭੇਦ ਭਾਵ ਤੋਂ ਸਤਿਗੁਰੂ ਪਾਤਸ਼ਾਹ ਜੀ ਸਾਰਿਆਂ ਨੂੰ ਪਰਮੇਸ਼ਵਰ ਪਰਮਾਤਮਾ ਦੀ ਪ੍ਰਾਪਤੀ ਦਾ ਉਪਦੇਸ਼ ਕਰਦੇ ਹਨ। ਸਤਿਗੁਰਾਂ ਦਾ ਇਹ ਸੁਭਾਅ ਦੇਖ ਕੇ ਬੇਸ਼ੁਮਾਰ ਲੋਕ ਸਤ ਸੰਗਤ ਕਰਨ ਦੇ ਲਈ ਸੰਗਤ ਰੂਪ ਦੇ ਵਿੱਚ ਸ੍ਰੀ ਗੋਬਿੰਦਵਾਲ ਸਾਹਿਬ ਚੱਲ ਕੇ ਆਉਂਦੇ ਆ ਦੂਰ ਨੇੜੇ ਤੋਂ।
ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਬਚਨ ਕਰਦੇ ਹਨ, ਸਤਿਗੁਰ ਮਿਲਿਆ ਉਲਟੀ ਪਈ ਭਾਈ, ਜੀਵਤ ਮਰੈ ਤਾਂ ਬੂਝ ਪਾਏ। ਹੇ ਭਾਈ, ਜੇ ਗੁਰੂ ਮਿਲ ਜਾਏ, ਜੀਵਨ ਦੇ ਵਿੱਚ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਦੀ ਕਿਰਪਾ ਕਿਹਦੇ ਤੇ ਹੁੰਦੀ ਹੈਗੀ, ਕਦੋਂ ਹੁੰਦੀ ਹੈਗੀ? ਜੇ ਉਸ ਮਨੁੱਖ ਨੂੰ ਗੁਰੂ ਮਿਲ ਜਾਏ, ਸਤਿਗੁਰੂ ਮਿਲ ਜਾਏ। ਧਨ ਦੌਲਤ ਬਹੁਤਿਆਂ ਨੂੰ ਮਿਲ ਜਾਂਦਾ ਹੈਗਾ, ਪਰਿਵਾਰ ਮਿਲ ਜਾਂਦਾ ਹੈਗਾ, ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਵੱਡੀ ਕਿਰਪਾ ਤਾਂ ਉਹਨਾਂ ਤੇ ਹੈ ਜਿਨ੍ਹਾਂ ਨੂੰ ਪੂਰੇ ਗੁਰੂ ਦੀ ਪ੍ਰਾਪਤੀ ਹੋ ਜਾਵੇ। ਸੁਰਤ ਕਰਕੇ ਪੂਰੇ ਗੁਰੂ ਦੀ ਪ੍ਰਾਪਤੀ ਹੋਵੇ, ਮਨ ਕਰਕੇ ਪੂਰੇ ਗੁਰੂ ਦੀ ਪ੍ਰਾਪਤੀ ਹੋਵੇ। ਮਹਾਰਾਜ ਬਚਨ ਕਰਦੇ ਹਨ ਕਿ ਜਿਨ੍ਹਾਂ ਦੇ ਉੱਤੇ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ, ਰਹਿਮਤ ਹੋ ਜਾਂਦੀ ਹੈ, ਸਤਿਗੁਰਾਂ ਦੇ ਨਾਲ ਮਿਲਣ ਕਰਕੇ ਸੰਸਾਰਾਕਾਰ ਬਿਰਤੀ ਉਲਟ ਕੇ ਬ੍ਰਹਮਾਕਾਰ ਹੋ ਜਾਂਦੀ ਹੈ। ਕਹਿਣ ਦਾ ਮਤਲਬ ਕਿ ਮਨੁੱਖ ਦੇ ਅੰਦਰੋਂ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਖਤਮ ਹੋ ਜਾਂਦਾ ਹੈ, ਸੰਸਾਰ ਦਾ ਮੋਹ ਖਤਮ ਹੋ ਜਾਂਦਾ ਹੈ, ਪਰਿਵਾਰ ਦਾ ਮੋਹ ਖਤਮ ਹੋ ਜਾਂਦਾ ਹੈ, ਵਿਸ਼ਿਆਂ ਵਿਕਾਰਾਂ ਦੀ ਜਿਹੜੀ ਇੱਕ ਭੜਕ ਅੰਦਰ ਲੱਗੀ ਹੁੰਦੀ ਹੈ ਉਹ ਵੀ ਖਤਮ ਹੋ ਜਾਂਦੀ ਹੈ। ਮਨੁੱਖ ਦੇ ਅੰਦਰੋਂ ਭਰਮ ਅਗਿਆਨ ਹਰ ਤਰੀਕੇ ਦਾ ਖਤਮ ਹੋ ਜਾਂਦਾ ਹੈਗਾ। ਸ਼੍ਰੀ ਗੁਰੂ ਅਮਰਦਾਸ ਮਹਾਰਾਜ ਬਚਨ ਕਰਦੇ, ਜੀਵਤ ਮਰੈ ਤਾਂ ਬੂਝ ਪਾਏ, ਜੀਵਤ ਭਾਵ ਵੱਲੋਂ ਮਰ ਜਾਵੇ। ਅੰਦਰੋਂ ਜੀਵ ਭਾਵ ਖਤਮ ਹੋ ਜਾਵੇ, ਅਲਪਗਤਾ ਖਤਮ ਹੋ ਜਾਵੇ, ਅਗਿਆਨ ਖਤਮ ਹੋ ਜਾਵੇ, ਭਰਮ ਖਤਮ ਹੋ ਜਾਵੇ। ਆਪਣੇ ਆਪ ਨੂੰ ਇਹ ਮਨੁੱਖ ਕਾਮੀ ਸਮਝਦਾ, ਆਪਣੇ ਆਪ ਨੂੰ ਇਹ ਮਨੁੱਖ ਭੋਗੀ ਸਮਝਦਾ, ਆਪਣੇ ਆਪ ਨੂੰ ਇਹ ਮਨੁੱਖ ਵਿਸ਼ਿਆਂ ਵਿਕਾਰਾਂ ਵਾਲਾ ਸਮਝਦਾ। ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਬਚਨ ਕਰਦੇ ਨੇ ਕਿ ਜਦੋਂ ਇਹ ਮਨੁੱਖ ਸੁਰਤ ਕਰਕੇ ਸਤਿਗੁਰੂ ਦੀ ਸੰਗਤ ਕਰਦਾ ਹੈ, ਸ਼ਰਧਾ ਦੇ ਨਾਲ ਸਤਿਗੁਰੂ ਦੇ ਉਪਦੇਸ਼ ਨੂੰ ਸੁਣਦਾ ਕਿ ਮੇਰਾ ਗੁਰੂ ਕੀ ਕਹਿ ਰਿਹਾ, ਮੇਰੇ ਗੁਰੂ ਦਾ ਮੈਨੂੰ ਬਚਨ ਕੀ ਹੈਗਾ, ਗੁਰੂ ਦੇ ਉਪਦੇਸ਼ ਨੂੰ ਸ਼ਰਧਾ ਦੇ ਨਾਲ ਸੁਣਦਾ ਹੈ, ਗੁਰੂ ਦੇ ਉਪਦੇਸ਼ ਨੂੰ ਬੜੀ ਸ਼ਰਧਾ ਦੇ ਨਾਲ ਵਿਚਾਰਦਾ ਹੈ, ਗੁਰੂ ਦੇ ਉਪਦੇਸ਼ ਦੀ ਕਮਾਈ ਕਰਦਾ ਹੈ। ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਬਚਨ ਕਰਦੇ ਹੈ, ਜਿਹੜੀ ਇਹਦੀ ਸੁਰਤ ਸੰਸਾਰ ਵਾਲੀ ਹੁੰਦੀ ਹੈ, ਧਨ ਕਿਵੇਂ ਕਮਾਉਣਾ ਹੈ, ਪਦਾਰਥ ਕਿਵੇਂ ਕਮਾਉਣੇ ਹੈ, ਵਿਸ਼ੇ ਵਿਕਾਰ ਕਿਵੇਂ ਕਮਾਉਣੇ ਹੈ, ਭੋਗ ਵਿਲਾਸ ਕਿਵੇਂ ਕਮਾਉਣੇ ਹੈ, ਇਹ ਅੰਦਰੋਂ ਸੁਰਤ ਖਤਮ ਹੋ ਜਾਂਦੀ ਹੈਗੀ। ਕੇਵਲ ਇੱਕ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਵਾਲੀ ਸੋਚ ਰਹਿ ਜਾਂਦੀ ਹੈ। ਮਹਾਰਾਜ ਕਹਿੰਦੇ ਉਲਟੀ ਪਈ ਭਾਈ, ਜਿਹੜੀ ਪਹਿਲਾਂ ਸੰਸਾਰਾਕਾਰ ਬਿਰਤੀ ਸੀ, ਹੁਣ ਬ੍ਰਹਮਾਕਾਰ ਬਿਰਤੀ ਹੋ ਗਈ ਹੈਗੀ। ਪਹਿਲਾਂ ਸੰਸਾਰ ਵੱਲੋਂ ਜਿਉਂਦਾ ਸੀ, ਪਰਮਾਤਮਾ ਦੇ ਵੱਲੋਂ ਮਰਿਆ ਪਿਆ ਸੀਗਾ। ਹੁਣ ਸੰਸਾਰ ਦੇ ਵੱਲੋਂ ਮਰ ਜਾਂਦਾ ਹੈ, ਪਰਮਾਤਮਾ ਦੇ ਵੱਲੋਂ ਜਿਉਂਦਾ ਹੈ। ਤੇ ਮਹਾਰਾਜ ਬਚਨ ਕਰਦੇ ਹੈਗੇ, ਇਹ ਜਿਹੜੀ ਸਿੱਖਿਆ ਜਦੋਂ ਜੀਵ ਨੂੰ ਪ੍ਰਾਪਤ ਹੋ ਜਾਂਦੀ ਹੈ ਭਾਈ, ਮਹਾਰਾਜ ਦੇ ਚਰਨਾਂ ਦੇ ਵਿੱਚ ਸੰਗਤ ਦੇ ਵਿੱਚੋਂ ਇੱਕ ਸਿੱਖ ਨੇ ਉੱਠ ਕੇ ਬੇਨਤੀ ਕੀਤੀ, ਮਹਾਰਾਜ ਗੁਰੂ ਪੂਰੇ ਗੁਰੂ ਪੂਰੇ ਗੁਰੂ ਅਤੇ ਸਿੱਖ ਦੇ ਕੀ ਲੱਛਣ ਹਨ, ਮਹਾਰਾਜ ਕਿਰਪਾ ਕਰਕੇ ਸਾਨੂੰ ਦੱਸਣਾ ਕਰੋ। ਗੁਰੂ ਅਮਰਦਾਸ ਮਹਾਰਾਜ ਬਚਨ ਕਰਦੇ ਹਨ, ਸੋ ਗੁਰੂ ਸੋ ਸਿੱਖ ਹੈ ਭਾਈ, ਜਿਸ ਜੋਤੀ ਜੋਤ ਮਿਲਾਏ। ਗੁਰੂ ਉਹ ਹੋ ਸਕਦਾ ਹੈ, ਉਹ ਹੀ ਸਿੱਖ ਹੋ ਸਕਦਾ ਹੈ ਜਿਸ ਨੇ ਆਪਣੀ ਪਰਤਕ ਜੋਤ ਨੂੰ ਪ੍ਰਕਾਸ਼ ਸਰੂਪ ਦੇ ਵਿੱਚ ਮਿਲਾਉਣਾ ਕੀਤਾ ਹੈਗਾ। ਜਿਹੜਾ ਸਿੱਖ ਗੁਰਾਂ ਦੇ ਨਾਲ ਮਿਲ ਕੇ ਵਾਹਿਗੁਰੂ ਦੀ ਜੋਤ ਵਿੱਚ ਆਪਣੀ ਪਰਤਕ ਜੋਤ ਨੂੰ ਮੇਲ ਲਵੇ, ਉਹ ਸਿੱਖ ਹੈ। ਅਤੇ ਜੋ ਸਿੱਖੀ ਦੀ ਜੋਤ ਨੂੰ ਵਾਹਿਗੁਰੂ ਦੀ ਜੋਤ ਵਿੱਚ ਮਿਲਾ ਦੇਵੇ, ਉਹ ਗੁਰੂ ਹੈ। ਸਿੱਖ ਤਾਂ ਉਹ ਹੈ ਜਿਹੜਾ ਆਪਣਾ ਆਪ ਮਿਟਾ ਕੇ ਪਰਮਾਤਮਾ ਦੇ ਵਿੱਚ ਆਪਣੀ ਸੁਰਤ ਨੂੰ ਜੋੜ ਲਵੇ। ਸਿੱਖ ਤਾਂ ਅਸਲੀ ਉਹੀ ਹੈ ਨਾ। ਜਪਦੇ ਜਪਦੇ ਤੂੰ ਤੂੰ ਕਰਦਾ, ਤੂੰ ਹੁਆ ਮੁਝ ਮੇ ਰਹਾ ਨਾ ਹੂ, ਅਬ ਤੋ ਜਾਏ ਚੜਾ ਸਿੰਘਾਸਨ ਮਿਲੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਕੋਈ ਨਾ ਸਕੈ ਪਛਾਣੀ। ਗੁਰੂ ਤਾਂ ਉਹ ਹੈ, ਸਿੱਖ ਉਹ ਹੈ, ਮਾਫ ਕਰਨਾ ਸਾਧ ਸੰਗਤ ਜੀ, ਜਿਹੜਾ ਜਪਦੇ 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 ਪਰਮੇਸ਼ਵਰ ਪਰਮਾਤਮਾ ਦੇ ਵਿੱਚ ਆਪਣੀ ਸੁਰਤ ਜੋੜ ਲਵੇ, ਸਿੱਖ ਉਹ ਹੈਗਾ। ਨਦੀ ਜਦੋਂ ਕਿਨਾਰੇ ਛੱਡ ਜਾਂਦੀ ਹੈ ਤਾਂ ਉਹ ਸਮੁੰਦਰ ਰੂਪ ਬਣ ਜਾਂਦੀ ਹੈ। ਸਿੱਖ ਜਦੋਂ ਆਪਣਾ ਜੀ ਪਾਪ ਛੱਡ ਦਿੰਦਾ ਹੈ ਤਾਂ ਫਿਰ ਉਹ ਸਿੱਖ ਨਹੀਂ, ਪਰਮਾਤਮਾ ਬਣ ਜਾਂਦਾ ਹੈ। ਹੁਣ ਗੁਰੂ ਕੌਣ ਹੈ? ਗੁਰੂ ਉਹ ਹੈ ਜੋ ਸਿੱਖ ਨੂੰ ਮਦਦ ਕਰਦਾ ਹੈ ਪਰਮੇਸ਼ਵਰ ਪਰਮਾਤਮਾ ਦੇ ਵਿੱਚ ਮਿਲਾਉਣ ਦੀ। ਦੇਖੋ, ਜਿਹੜੇ ਕਿਨਾਰੇ ਹੁੰਦੇ ਨੇ ਨਾ, ਉਹ ਨਦੀ ਨੂੰ ਮਦਦ ਕਰਦੇ ਆ ਸਮੁੰਦਰ ਤੱਕ ਪਹੁੰਚਣ ਦੇ ਲਈ। ਅਗਰ ਸੱਜੇ ਖੱਬੇ ਦੋ ਕਿਨਾਰੇ ਨਾ ਹੋਣ ਤਾਂ ਨਦੀ ਦਾ ਜਲ ਸਮੁੰਦਰ ਤੱਕ ਨਹੀਂ ਪਹੁੰਚ ਸਕਦਾ। ਸਮੁੰਦਰ ਤੱਕ ਨਦੀ ਦਾ ਜਲ ਤਾਂ ਹੀ ਪਹੁੰਚ ਸਕਦਾ ਸਾਧ ਸੰਗਤ ਜੀ, ਜਦੋਂ ਸੱਜੇ ਖੱਬੇ ਦੋ ਕਿਨਾਰੇ ਹੋਣ। ਸਤਿਗੁਰੂ ਕੀ ਹੈ? ਇੱਕ ਸੱਜੇ ਖੱਬੇ ਕਿਨਾਰੇ ਨੇ ਮਨੁੱਖ ਦੇ, ਮਰਿਆਦਾ ਦੇ, ਸਿੱਖਿਆ ਦੇ।
ਜਦੋਂ ਮਨੁੱਖ ਗੁਰੂ ਦੀ ਦਿੱਤੀ ਸਿੱਖਿਆ ਦੇ ਵਿੱਚ ਰਹਿ ਕੇ ਜੀਵਨ ਬਤੀਤ ਕਰਦਾ ਹੈ, ਅਭਿਆਸ ਕਰਦਾ, ਇਹਦੇ ਅੰਦਰੋਂ ਜੀਵ ਭਾਵ ਖਤਮ ਹੋ ਜਾਂਦਾ ਹੈ, ਜੋਤੀ ਜੋਤ ਮਿਲਾਏ ਪਰਮਾਤਮਾ ਦੇ ਵਿੱਚ ਆਪਣੀ ਸੁਰਤ ਨੂੰ ਮਿਲਾ ਦਿੰਦਾ ਹੈ, ਫਿਰ ਜੀਵ ਭਾਵ ਖਤਮ ਹੋ ਜਾਂਦਾ ਹੈ। ਸ੍ਰੀ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਭਾਈ ਉਹ ਸਿੱਖ ਹੈ ਤੇ ਉਹੀ ਗੁਰੂ ਹੈ। ਮਨ ਰੇ ਹਰ ਹਰ ਸੇਤੀ ਲਿਵ ਲਾਏ। ਹੇ ਮਨਾ, ਹਰੇ ਭਰੇ ਕਰਨ ਵਾਲੇ ਪਰਮੇਸ਼ਵਰ ਪਰਮਾਤਮਾ ਨਾਲ ਬਿਰਤੀ ਲਾਉਣਾ ਕਰ। ਮਨ ਕਿੱਥੇ ਬਿਰਤੀ ਲਾਉਂਦਾ? ਕਾਮ ਦੇ ਵਿੱਚ, ਕ੍ਰੋਧ ਦੇ ਵਿੱਚ, ਲੋਭ ਦੇ ਵਿੱਚ, ਮੋਹ ਦੇ ਵਿੱਚ, ਹੰਕਾਰ 'ਚ ਬਿਰਤੀ ਲਾਉਂਦਾ, ਵਿਸ਼ਿਆਂ ਦੇ ਵਿੱਚ ਬਿਰਤੀ ਲਾਉਂਦਾ, ਭੋਗਾਂ ਦੇ ਵਿੱਚ ਬਿਰਤੀ ਲਾਉਂਦਾ ਹੈਗਾ, ਸੰਸਾਰ ਦੇ ਆਸਕਤੀ ਦੇ ਵਿੱਚ ਬਿਰਤੀ ਲਾਉਂਦਾ ਹੈਗਾ, ਪਰਿਵਾਰ ਦੇ ਮੋਹ ਦੇ ਵਿੱਚ ਬਿਰਤੀ ਲਾਉਂਦਾ ਹੈ। ਮਹਾਰਾਜ ਬਚਨ ਕਰਦੇ, ਜਿੱਥੇ ਜਿੱਥੇ ਤੂੰ ਬਿਰਤੀ ਲਾਈ ਬੈਠਾ, ਇਹ ਸਭ ਦੁੱਖਾਂ ਦਾ ਕਾਰਨ ਹੈ, ਇਹ ਸਾਰੇ ਦੁੱਖਾਂ ਦਾ ਕਾਰਨ ਹੈ। ਇੱਕ ਅਕਾਲ ਪੁਰਖ ਪਾਰ ਬ੍ਰਹਮ ਪਰਮੇਸ਼ਵਰ ਪਰਮਾਤਮਾ ਦੇ ਵਿੱਚ ਅਗਰ ਤੂੰ ਬਿਰਤੀ ਲਾਵੇਂਗਾ, ਤੇਰਾ ਜੀਵਨ ਸਫਲ ਹੋ ਜਾਏਗਾ, ਤੇਰਾ ਮਰਨ ਖਤਮ ਹੋ ਜਾਏਗਾ, ਤੇਰਾ ਜਨਮ ਖਤਮ ਹੋ ਜਾਏਗਾ। ਆਇਆ ਸਫਲ ਤਾਹੂੰ ਕੋ ਗਣੀਐ, ਜਾ ਸਰਸਨ ਹਰ ਹਰ ਜਸ ਭਣੀਐ, ਆਏ ਬਸੈ ਸਾਧੂ ਕੈ ਸੰਗੈ, ਤੇਰਾ ਆਉਣਾ ਤਾਂ ਹੀ ਸਫਲ ਹੈ। ਮਨ ਹਰ ਜਪ ਮੀਠਾ ਲਾਗੈ ਭਾਈ, ਗੁਰਮੁਖ ਪਾਏ ਹਰ ਥਾਏ। ਸੰਗਤ ਜੀ, ਜਿਨ੍ਹਾਂ ਦੇ ਹਿਰਦੇ ਦੇ ਅੰਦਰ, ਜਿਨ੍ਹਾਂ ਦੇ ਮਨ ਦੇ ਅੰਦਰ ਵਾਹਿਗੁਰੂ ਦਾ ਜਾਪ ਮਿੱਠਾ ਲੱਗਦਾ, ਪਿਆਰਾ ਲੱਗਦਾ, ਉਹ ਗੁਰਮੁਖ ਜਨ ਗੁਰਾਂ ਦੁਆਰਾ ਹਰੀ ਦੀ ਸਰੂਪ ਰੂਪੀ ਥਾਂ ਪਾ ਲੈਂਦੇ ਹਨ। ਕਹਿਣ ਦਾ ਮਤਲਬ, ਜਿਨ੍ਹਾਂ ਨੂੰ ਜਪਜੀ ਸਾਹਿਬ ਕਰਨ ਦੇ ਵਿੱਚ ਆਨੰਦ ਆਉਂਦਾ ਹੈ, ਜਿਨ੍ਹਾਂ ਨੂੰ ਸੁਖਮਨੀ ਸਾਹਿਬ ਦਾ ਪਾਠ ਕਰਨ ਵਿੱਚ ਆਨੰਦ ਆਉਂਦਾ ਹੈ, ਜਿਨ੍ਹਾਂ ਨੂੰ ਗੁਰੂ ਪਿਆਰੀ ਸਾਧ ਸੰਗਤ ਜੀ ਵਾਹਿਗੁਰੂ ਸ਼ਬਦ ਜਪਣ 'ਚ ਆਨੰਦ ਆਉਂਦਾ ਹੈ, ਜਿਨ੍ਹਾਂ ਨੂੰ ਸੰਗਤ ਦੇ ਦਰਸ਼ਨ ਕਰਨ ਵਿੱਚ, ਪਰਸ਼ਨ ਕਰਨ ਵਿੱਚ ਆਨੰਦ ਆਉਂਦਾ ਹੈ, ਸੇਵਾ ਦੇ ਵਿੱਚ ਆਨੰਦ ਆਉਂਦਾ ਹੈ, ਗੁਰੂ ਦੀ ਕਿਰਪਾ ਦੁਆਰਾ ਉਹ ਮਨੁੱਖ ਜਪਦੇ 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 ਪਰਮੇਸ਼ਵਰ ਪਰਮਾਤਮਾ ਨੂੰ ਪ੍ਰਾਪਤ ਕਰ ਲੈਂਦੇ ਹਨ। ਰਹਾਉ। ਠਹਿਰਾਓ ਦੇ ਕੇ ਮਹਾਰਾਜ ਬਚਨ ਕਰਦੇ ਹਨ, ਬਿਨ ਗੁਰ ਪ੍ਰੀਤ ਨ ਊਪਜੈ ਭਾਈ, ਮਨ ਮੁਖ ਦੂਜੈ ਪਾਏ। ਪਰ ਇੱਕ ਗੱਲ ਹਮੇਸ਼ਾ ਯਾਦ ਰੱਖਣੀ ਹੈ ਸੰਗਤ ਜੀ, ਸ੍ਰੀ ਗੁਰੂ ਅਮਰਦਾਸ ਮਹਾਰਾਜ ਬਚਨ ਕਰਦੇ ਨੇ, ਇੱਕ ਗੱਲ ਹਮੇਸ਼ਾ ਯਾਦ ਰੱਖਣੀ ਹੈ, ਉਹ ਕਿਹੜੀ ਹੈ? ਬਿਨ ਗੁਰ ਪ੍ਰੀਤ ਨ ਊਪਜੈ ਭਾਈ, ਬਿਨਾਂ ਸਤਿਗੁਰਾਂ ਦੀ ਸ਼ਰਨ ਪਿਆਂ ਵਾਹਿਗੁਰੂ ਦੀ ਪ੍ਰਾਪਤੀ ਵਾਲੀ ਲਗਨ ਨਾ ਹਿਰਦੇ ਦੇ ਵਿੱਚ ਪੈਦਾ ਨਹੀਂ ਹੁੰਦੀ।
ਅਗਰ ਕੋਈ ਮਨੁੱਖ ਸੋਚੇ ਕਿ ਮੈਂ ਗ੍ਰੰਥ ਪੜ੍ਹ ਕੇ, ਵੇਦ ਪੜ੍ਹ ਕੇ, ਧਾਰਮਿਕ ਕਰਮ ਕਰਕੇ, ਪੂਜਾ ਕਰਕੇ, ਦਾਨ ਕਰਕੇ, ਤੀਰਥ ਕਰਕੇ, ਤਪੱਸਿਆ ਕਰਕੇ ਵਾਹਿਗੁਰੂ ਦੀ ਪ੍ਰਾਪਤੀ ਕਰਨ ਵਾਲੀ ਲਗਨ ਪੈਦਾ ਕਰ ਲਵਾਂ, ਨਹੀਂ ਪੈਦਾ ਹੋ ਸਕਦੀ। ਪੂਰੇ ਗੁਰੂ ਤੋਂ ਬਿਨਾਂ ਤਾਂ ਹੋ ਨਹੀਂ ਸਕਦੀ। ਬਿਨ ਗੁਰ ਪ੍ਰੀਤ ਨ ਉਪਜੈ ਭਾਈ, ਬਿਨਾਂ ਗੁਰੂ ਦੀ ਸ਼ਰਨ ਪਿਆ ਆਪਣੀ ਹਉਮੈ ਛੱਡੇ ਤੋਂ ਬਿਨਾਂ ਵਾਹਿਗੁਰੂ ਦੀ ਪ੍ਰਾਪਤੀ ਵਾਲੀ ਲਗਨ ਉਹ ਪੈਦਾ ਨਹੀਂ ਹੋ ਸਕਦੀ। ਮਨਮੁਖ ਦੂਜੈ ਭਾਏ, ਜਿਹੜੇ ਮਨਮੁਖ ਮਨੁੱਖ ਨੇ ਦਵੈਤਾ ਭਾਵ ਦੇ ਵਿੱਚ ਲੱਗੇ ਰਹਿੰਦੇ ਨੇਗੇ, ਦੇਵੀ ਦੇਵਤਿਆਂ ਦੇ ਵਿੱਚ ਪ੍ਰੀਤੀ ਕਰਦੇ ਆ, ਪੱਥਰਾਂ ਦੇ ਵਿੱਚ ਪ੍ਰੀਤੀ ਕਰਦੇ ਆ, ਪਸ਼ੂਆਂ ਦੇ ਵਿੱਚ, ਡੰਗਰਾਂ ਦੇ ਵਿੱਚ ਪ੍ਰੀਤੀ ਕਰਦੇ ਹੈਗੇ। ਤੋਹ ਕੁਟੈ ਮਨਮੁਖ ਕਰਮ ਕਰੈ ਭਾਈ, ਪੱਲੇ ਕਿਛੂ ਨ ਪਾਏ। ਹੇ ਭਾਈ, ਬੇਮੁਖ ਜਿਹੜੇ ਮਨੁੱਖ ਹੁੰਦੇ ਨੇ ਨਾ, ਉਹ ਜਿਹੜੇ ਵੀ ਕਰਮ ਕਰਦੇ ਹਨ, ਜਿਹਨੇ ਵੀ ਕਰਮ ਕਰਦੇ ਹਨ, ਜਿਸ ਤਰ੍ਹਾਂ ਦੇ ਵੀ ਕਰਮ ਕਰਦੇ ਹਨ, ਉਹ ਤਾਂ ਫੂਸ ਦੇ ਛਿਲਕਿਆਂ ਦੇ ਵਾਂਗ ਨੇਗੇ। ਫੂਸ ਦੇ ਛਿਲਕੇ ਤਾਂ ਕੁਛ ਵੀ ਨਹੀਂ ਹੁੰਦੇ ਹੈਗੇ, ਉਹਨਾਂ ਦੇ ਪੱਲੇ ਕੁਛ ਵੀ ਨਹੀਂ ਹੁੰਦਾ। ਜਿਵੇਂ ਫੂਸ ਦੇ ਛਿਲਕੇ ਬਿਲਕੁਲ ਹਲਕੇ ਹੁੰਦੇ ਨੇ, ਐਵੇਂ ਮਨਮੁਖ ਬੰਦਿਆਂ ਦੇ ਜਿੰਨੇ ਮਰਜ਼ੀ ਧਾਰਮਿਕ ਕਰਮ ਹੋਣ, ਉਹਨਾਂ ਪੱਲੇ ਕੱਖ ਨਹੀਂ ਜੇ ਹੁੰਦਾ। ਜਿਵੇਂ ਚੌਲ ਕੱਢ ਕੇ ਕੇਵਲ ਫੂਸ ਹੀ ਬਚਿਆ ਹੋਵੇ, ਉਸ ਨੂੰ ਹੀ ਕੁੱਟੀ ਜਾਏ, ਉਹਦੇ ਵਿੱਚੋਂ ਕੀ ਨਿਕਲਦਾ? ਕੱਖ ਨਹੀਂ ਨਿਕਲਦਾ ਗਾ। ਕੇਵਲ ਇੱਕ ਅੱਧਾ ਕੋਈ ਟੁੱਟਿਆ ਹੋਇਆ ਚੌਲ ਦਾ ਦਾਣਾ ਮਿਲ ਜਾਏ ਮਿਲ ਜਾਏ। ਇਸੇ ਪ੍ਰਕਾਰ ਮਨਮੁਖ ਜਿਹੜੇ ਮਨੁੱਖ ਨੇ ਸਾਕਾਮ ਕਰਮਾਂ ਨੂੰ ਕਰਨ ਰੂਪੀ ਫੂਸ ਨੂੰ ਕੁੱਟਦੇ ਹਨ। ਮਤਲਬ ਕਿ ਜਿੰਨੇ ਵੀ ਕਰਮ ਕਰਦੇ ਨੇ ਉਹਨਾਂ ਦੇ ਵਿੱਚ ਸੰਸਾਰੀ ਇੱਛਾ ਹੁੰਦੀ ਹੈਗੀ। ਜਿਵੇਂ ਫੂਸ ਨੂੰ ਕੁੱਟਿਆਂ ਚਾਵਲ ਨਹੀਂ ਨਿਕਲਦੇ, ਐਵੇਂ ਸੰਸਾਰੀ ਇੱਛਾ ਰੱਖ ਕੇ ਭਾਵੇਂ ਕੋਈ ਬਾਣੀ ਪੜ੍ਹ ਲਵੇ, ਨਿਤਨੇਮ ਕਰ ਲਵੇ, ਸਹਿਜ ਪਾਠ ਕਰ ਲਵੇ, ਭਾਵੇਂ ਕੋਈ ਨਾਮ ਜਪ ਲਵੇ, ਗੁਰਦੁਆਰੇ ਕਥਾ ਕੀਰਤਨ ਕਰ ਸੁਣ ਲਵੇ, ਮਹਾਰਾਜ ਕਹਿੰਦੇ ਉਹਨਾਂ ਨੂੰ ਮੋਕਸ਼ ਨਹੀਂ ਪ੍ਰਾਪਤ ਹੁੰਦਾ, ਬ੍ਰਹਮ ਗਿਆਨ ਨਹੀਂ ਪ੍ਰਾਪਤ ਹੁੰਦਾ ਗਾ। ਗੁਰ ਮਿਲਿਐ ਮਨ ਰਵ ਰਹਿਆ ਭਾਈ, ਸਾਚੀ ਪ੍ਰੀਤ ਪਿਆਰ। ਸੰਗਤ ਜੀ, ਗੁਰੂ ਦੇ ਨਾਲ ਮਿਲਣ ਤੋਂ ਬਾਅਦ ਹੀ ਪਰਮਾਤਮਾ ਦੇ ਨਾਮ ਜਪਣ ਦੇ ਵਿੱਚ ਹਿਰਦਾ ਜੁੜਦਾ ਹੈ।
ਜਦੋਂ ਗੁਰੂ ਦੀ ਸੰਗਤ ਇਹਨੂੰ ਮਿਲ ਜਾਂਦੀ ਹੈ ਤਾਂ ਹੀ ਇਹਦਾ ਮਨ ਪਰਮੇਸ਼ਵਰ ਪਰਮਾਤਮਾ ਦੇ ਸਿਮਰਨ ਦੇ ਵਿੱਚ ਲੱਗਦਾ ਹੈਗਾ। ਜਿਨ੍ਹਾਂ ਨੇ ਹਿਰਦੇ ਦੁਆਰਾ ਨਾਮ ਨੂੰ ਉਚਾਰਿਆ, ਉਹਨਾਂ ਦੀ ਮਨ ਕਰਕੇ ਵਾਹਿਗੁਰੂ ਦੇ ਨਾਲ ਸੱਚੀ ਪ੍ਰੀਤੀ ਹੁੰਦੀ ਹੈ, ਬਾਣੀ ਕਰਕੇ ਸੱਚਾ ਪਿਆਰ ਹੁੰਦਾ ਹੈਗਾ। ਉਹ ਹੀ ਅਸਲ ਦੇ ਵਿੱਚ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਦੇ ਨਾਲ ਪ੍ਰੇਮ ਕਰਦੇ ਨੇ, ਜਿਨ੍ਹਾਂ ਨੇ ਆਪਣਾ ਜਿਹੜਾ ਮਨ ਹੈ ਗੁਰੂ ਦੇ ਅੱਗੇ ਵੇਚ ਦਿੱਤਾ। ਸਦਾ ਹਰ ਕੇ ਗੁਣ ਰਵੈ ਭਾਈ, ਗੁਰ ਕੈ ਹੇਤ ਅਪਾਰ। ਹਮੇਸ਼ਾ ਵਾਹਿਗੁਰੂ ਦੇ ਗੁਣਾਂ ਨੂੰ ਉਚਾਰਨ ਕਰੀਏ। ਉਹ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਕਰਤਾ ਹੈ, ਪੁਰਖ ਹੈ, ਨਿਰਭਉ ਹੈ, ਨਿਰਵੈਰ ਹੈ, ਸੈਭੰ ਹੈ, ਸਤਨਾਮ ਹੈ। ਦੋਖਨ ਦੇਖਤ ਹੈ ਪਰ ਦੇਤ ਨ ਹਰੈ, ਐਸਾ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਦਿਆਲੂ ਕਿਰਪਾਲੂ ਹੈਗਾ। ਹਰ ਜੀ ਅਕਿਰਤ ਘਣਾ ਨੂੰ ਪਾਲਦਾ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਹੈ ਕਿ ਭਾਈ ਉਸ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਦੇ ਗੁਣਾਂ ਨੂੰ ਉਚਾਰੋ। ਹੇ ਮਨਾ, ਅਗਰ ਤੂੰ ਉਚਾਰੇ ਨਾ ਪਰਮਾਤਮਾ ਦੇ ਗੁਣਾਂ ਨੂੰ, ਥੋੜ੍ਹਾ ਜਿਹਾ ਸੋਚੇ, ਇੱਕ ਇੱਕ ਸਾਹ ਦੇ ਨਾਲ ਤੂੰ ਲੱਖਾਂ ਦੇ ਵਾਰ ਪਰਮਾਤਮਾ ਦਾ ਸ਼ੁਕਰਾਨਾ ਕਰੇ। ਸਦਾ ਹਰ ਕੇ ਗੁਣ, ਕਹਿੰਦੇ ਹਮੇਸ਼ਾ ਹੀ ਪਰਮੇਸ਼ਵਰ ਪਰਮਾਤਮਾ ਦੇ ਗੁਣ ਨੇ ਰਵੈ ਭਾਈ, ਹਮੇਸ਼ਾ ਪਰਮਾਤਮਾ ਦੇ ਗੁਣਾਂ ਨੂੰ ਉਚਾਰਨ ਕਰੀਏ। ਗੁਰ ਕਾ ਹੇਤ ਅਪਾਰ, ਪਾਰਾਵਾਰ ਤੋਂ ਰਹਿਤ ਪਰਮੇਸ਼ਰ ਸਰੂਪ ਸਤਿਗੁਰਾਂ ਜੀ ਦੇ ਨਾਲ ਪ੍ਰੇਮ ਕਰੀਏ। ਗੁਰ ਪਰਮੇਸ਼ਰ ਇੱਕੋ ਹੀ ਹੈ, ਕੋਈ ਫਰਕ ਨਹੀਂ ਹੈਗਾ। ਨਾਨਕ ਸਿਮਰਤ ਸੋਧੇ ਬੇਦ, ਪਾਰ ਬ੍ਰਹਮ ਗੁਰ ਨਾਹੀ ਭੇਦ, ਕੋਈ ਫਰਕ ਨਹੀਂ ਹੈਗਾ। ਜਿਹੜਾ ਗੁਰੂ ਤੇ ਪਰਮੇਸ਼ਰ ਦੇ ਵਿੱਚ ਫਰਕ ਪਾਉਂਦਾ ਹੈ, ਉਹਦਾ ਜਨਮ ਮਰਨ ਤੱਕ ਹੀ ਕੱਟਣਾ, ਉਹ ਤਾਂ ਨਰਕਾਂ ਨੂੰ ਜਾਂਦਾ, ਗੰਦਗੀ ਦਾ ਕੀੜਾ ਬਣਦਾ ਹੈ। ਸਦਾ ਹਰ ਕੇ ਗੁਣ ਰਵੈ ਭਾਈ, ਕਹਿੰਦੇ ਹਮੇਸ਼ਾ ਪਾਰ ਬ੍ਰਹਮ ਪਰਮੇਸ਼ਵਰ ਪਰਮਾਤਮਾ ਦੇ ਗੁਣ ਗਾਓ, ਹਮੇਸ਼ਾ ਹੀ ਜਪੋ ਉਸ ਪਾਰ ਬ੍ਰਹਮ ਪਰਮਾਤਮਾ ਨੂੰ। ਸਤਿਗੁਰਾਂ ਦੇ ਨਾਲ ਪ੍ਰੇਮ ਕਰੋ, ਸਤਿਗੁਰਾਂ ਤੇ ਸ਼ਰਧਾ ਰੱਖੋ। ਜਿਸ ਨੂੰ ਗੁਰਾਂ ਦੇ ਨਾਲ ਪ੍ਰੇਮ ਹੈ, ਜਿਹਦੀ ਸ਼ਰਧਾ ਗੁਰੂ ਦੇ ਚਰਨਾਂ ਦੇ ਵਿੱਚ, ਜਿਹੜਾ ਵਿਸ਼ਵਾਸ ਰੱਖਦਾ ਹੈਗਾ, ਉਸ ਨੂੰ ਹੀ ਅਪਾਰ ਸਰੂਪ ਦੀ ਅਰਥਾਤ ਵਾਹਿਗੁਰੂ ਜੀ ਦੀ ਪ੍ਰਾਪਤੀ ਹੁੰਦੀ ਹੈ। ਗੁਰੂ ਜੀ ਅਪਾਰ ਸਰੂਪ ਦੀ ਪ੍ਰਾਪਤੀ ਕਰਾਉਣ ਦਾ ਕਾਰਨ ਹਨ। ਕਹਿਣ ਦਾ ਮਤਲਬ ਗੁਰੂ ਤੇ ਸ਼ਰਧਾ ਰੱਖੇਗਾ ਤਾਂ ਹੀ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਦੀ ਪ੍ਰਾਪਤੀ ਇਹਨੂੰ ਹੋਵੇਗੀ। ਆਇਆ ਸੋ ਪਰਵਾਣ ਹੈ ਭਾਈ, ਜੇ ਗੁਰ ਸੇਵਾ ਚਿਤ ਲਾਏ। ਸ਼੍ਰੀ ਗੁਰੂ ਅਮਰਦਾਸ ਮਹਾਰਾਜ ਬਚਨ ਕਰਦੇ ਨੇਗੇ, ਇਹ ਸੰਸਾਰ ਦੇ ਵਿੱਚ ਮਨੁੱਖ ਦਾ ਜਨਮ ਧਾਰ ਕੇ ਆਇਆ ਬੰਦਾ ਉਹ ਹੀ ਸਫਲ ਹੈ, ਪ੍ਰਵਾਨ ਹੈ, ਜਿਹੜਾ ਆਪਣੀ ਹਉਮੈ ਤਿਆਗ ਕੇ, ਹੰਕਾਰ ਤਿਆਗ ਕੇ, ਸਭ ਤਰ੍ਹਾਂ ਦਾ ਗੁਰੂ ਦੀ ਸੇਵਾ ਕਰੇ, ਚਿੱਤ ਲਾ ਕੇ, ਫਾਰਮੈਲਿਟੀ ਨਾ ਕਰੇ। ਗੁਰੂ ਦੀ ਸੇਵਾ ਰੂਪ ਫਾਰਮੈਲਿਟੀ ਕਰਨ ਵਾਲੇ ਸੰਸਾਰ 'ਚ ਬੜੇ ਮਿਲ ਜਾਣਗੇ ਸੰਗਤ ਜੀ, ਪਰ ਉਹ ਮਨੁੱਖ ਜਿਹੜਾ ਵਾਕਈ ਗੁਰੂ ਦੀ ਸੇਵਾ ਕਰਦਾ ਹੈਗਾ, ਉਹ ਮਨੁੱਖ ਜਿਹਨੇ ਹਉਮੈ ਤਿਆਗਤੀ ਹੈ, ਹੈਣ ਵਿਰਲੇ ਨਾਹੀ ਕਹਿਣੇ ਫੈਲ ਫਕੜ ਸੰਸਾਰ, ਤਿਨ ਨੇਹੋ ਲੱਗਾ ਰੱਬ ਸੇਤੀ ਦੇਖਣੇ ਵਿਚਾਰ, ਰੰਗ ਹੱਸੈ ਰੰਗ ਰੋਵੈ ਚੁੱਪ ਵੀ ਕਰ ਜਾਹੇ, ਪਰਵਾਹ ਨਾਹੀ ਕਿਸੈ ਕਰੀ ਬਾਝ ਸੱਚੇ ਨਾਹੀ। ਬਹੁਤ ਘੱਟ ਨੇਗੇ। ਆਇਆ ਸੋ ਪ੍ਰਵਾਨ ਹੈ ਭਾਈ, ਸੰਸਾਰ ਦੇ ਵਿੱਚ ਜਨਮ ਲੈ ਕੇ ਮਨੁੱਖ ਦਾ ਆਇਆ ਉਹੀ ਪ੍ਰਵਾਨ ਹੈ ਜਿਹੜਾ ਗੁਰੂ ਦੀ ਸੇਵਾ ਕਰੇ। ਮੁਰਦਾ ਹੋਏ ਮੁਰੀਦ ਨ ਗੱਲੀ ਜੋ ਬਣਾ ਮਿਟਾ ਦੇ ਆਪਣੀ ਹਸਤੀ ਕੋ, ਅਗਰ ਕਿਛ ਮਰਤਬਾ ਚਾਹੇ ਕਿ ਦਾਨਾ ਖਾਕ ਮੇਂ ਮਿਲਕਰ ਗੁਲੇ ਗੁਲਜ਼ਾਰ ਹੋਤਾ ਹੈ। ਨਹੀਂ ਤਾਂ ਸਾਧ ਸੰਗਤ ਸੰਸਾਰ ਦੇ ਵਿੱਚ ਬੇਸ਼ੁਮਾਰ ਜਨਮ ਲੈ ਕੇ ਆਉਂਦੇ ਐ, ਪਸ਼ੂਆਂ ਡੰਗਰਾਂ ਜਾਨਵਰਾਂ ਤੋਂ ਵੱਧ ਉਹਨਾਂ ਦਾ ਜੀਵਨ ਨਹੀਂ ਹੁੰਦਾਗਾ। ਅੰਤਿਮ ਪੰਕਤੀ ਵਿੱਚ ਸ੍ਰੀ ਗੁਰੂ ਅਮਰਦਾਸ ਮਹਾਰਾਜ ਬਚਨ ਕਰਦੇ ਹਨ, ਨਾਨਕ ਨਾਮ ਹਰ ਪਾਈਐ ਭਾਈ, ਗੁਰ ਸਬਦੀ ਮੇਲਾਏ। ਭਲਿਆਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਬਚਨ ਕਰਦੇ ਹਨ ਇਸ ਅਖੀਰਲੀ ਪੰਕਤੀ ਦੇ ਵਿੱਚ, ਪਰਮੇਸ਼ਰ ਦਾ ਨਾਮ ਤਾਂ ਪਾਈਦਾ ਹੈ, ਪਰਮੇਸ਼ਵਰ ਪਰਮਾਤਮਾ ਦੇ ਸਿਮਰਨ ਦੀ ਪ੍ਰਾਪਤੀ ਤਾਂ ਹੁੰਦੀ ਹੈ ਜੇਕਰ ਗੁਰੂ ਸਾਹਿਬ ਜੀ ਆਪਣੇ ਉਪਦੇਸ਼ ਦੀ ਕਮਾਈ ਵਿੱਚ ਮਿਲਾ ਲੈਣ। ਮਤਲਬ ਕਿ ਸਾਡੀ ਬੰਦਗੀ, ਸਾਡਾ ਨਿਤਨੇਮ ਤਾਂ ਹੀ ਸਫਲ ਹੋਵੇਗਾ ਜੇ ਗੁਰੂ ਕਿਰਪਾ ਕਰੇ, ਜੇ ਚਿੱਤ ਬਿਰਤੀ ਨੂੰ ਗੁਰ ਸ਼ਬਦੀਆਂ ਨਾਲ ਮੇਲ ਦੇਣ ਤਾਂ ਹਰੀ ਨਾਮ ਦੀ ਪ੍ਰਾਪਤੀ ਹੋ ਜਾਂਦੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਬੜੇ ਪ੍ਰੇਮ ਦੇ ਨਾਲ ਜਿੰਨੀ ਵੀ ਸੰਗਤ ਹੈ ਸਾਰੀ ਸੰਗਤ ਨੂੰ ਸਮਝਾ ਰਹੇ ਹਨ ਕਿ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਦੀ ਪ੍ਰਾਪਤੀ ਦਾ ਇੱਕੋ ਇੱਕ ਤਰੀਕਾ, ਇੱਕੋ ਇੱਕ ਸਾਧਨ ਹੈ। ਸਭ ਤਰ੍ਹਾਂ ਦੀ ਹਉਮੈ ਦਾ ਤਿਆਗ ਕਰਕੇ ਗੁਰੂ ਦੀ ਸ਼ਰਨ ਵਿੱਚ ਚਲੇ ਜਾ, ਗੁਰੂ ਕਿਰਪਾ ਕਰੇਗਾ, ਰਹਿਮਤ ਕਰੇਗਾ। ਸੋ ਸਾਧ ਸੰਗਤ ਜੀ, ਅਗਰ ਇੱਥੇ ਤੱਕ ਆਪ ਸਰਬੱਤ ਸੰਗਤ ਨੇ ਕਥਾ ਸਰਵਣ ਕੀਤੀ ਹੈ ਤਾਂ ਸ੍ਰੀ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਨ, ਰਹਿਮਤ ਕਰਨ, ਤੁਹਾਡੀਆਂ ਹਾਜ਼ਰੀਆਂ ਪ੍ਰਵਾਨ ਕਰ ਲੈਣ।
ਤੇ ਬਾਕੀ ਸੰਗਤ ਵੀ ਇਹ ਕਥਾ ਸੁਣ ਸਕੇ, ਉਹਦੇ ਵਾਸਤੇ ਕਥਾ ਦੀ ਵੀਡੀਓ ਨੂੰ ਲਾਈਕ ਕਰਨ ਦੀ ਕਿਰਪਾਲਤਾ ਕਰਨਾ, ਕਮੈਂਟ ਬਾਕਸ ਵਿੱਚ ਵਾਹਿਗੁਰੂ ਸ਼ਬਦ ਲਿਖਣ ਦੀ ਕਿਰਪਾਲਤਾ ਕਰਨਾ। ਤੁਹਾਡੇ ਵੱਧ ਤੋਂ ਵੱਧ ਕਮੈਂਟ, ਵੱਧ ਤੋਂ ਵੱਧ ਲਾਈਕ ਇਸ ਕਥਾ ਦੀ ਵੀਡੀਓ ਨੂੰ YouTube channel ਮਾਧਿਅਮ ਦੁਆਰਾ ਬੇਸ਼ੁਮਾਰ ਸੰਗਤ ਤੱਕ ਪਹੁੰਚਾਉਣ ਦੇ ਲਈ ਲਾਭਦਾਇਕ ਹੋਣਗੇ। ਤੁਹਾਡਾ ਵੀ ਭਲਾ ਹੋ ਜਾਏਗਾ, ਸਰਬੱਤ ਸੰਗਤ ਦਾ ਵੀ ਭਲਾ ਹੋ ਜਾਏਗਾ, ਸਭ ਦਾ ਭਲਾ ਹੋ ਜਾਏਗਾ। ਫਿਰ ਹੋਣਗੇ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇੰਨੀ ਕੁ ਸੇਵਾ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।